ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦੇ ਵਿਸ਼ੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਹੁਣ ਬੜਾ ਵੱਡਾ ਹੀ ਭੂਚਾਲ ਆਉਣ ਵਾਲਾ ਹੈ। ਐਸੀ ਘਟਨਾ ਹੋ ਜਾਵੇਗੀ ਕਿ ਜੀਵਨ ਤੁਹਾਡਾ ਬਦਲ ਹੀ ਜਾਵੇਗਾ ਤੇ ਤੁਸੀਂ ਉਸ ਘਟਨਾ ਨੂੰ ਜੀਵਨ ਭਰ ਭੁੱਲ ਨਹੀਂ ਸਕਦੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅਸੀਂ ਤੁਹਾਨੂੰ ਅੱਜ ਇੱਕ ਬੜੀ ਵੱਡੀ ਹੀ ਖੁਸ਼ਖਬਰੀ ਦੱਸਣ ਵਾਲੇ ਹਾਂ ਜੀ। ਦੋਸਤੋ, ਤੁਸੀਂ ਸਹੀ ਗੱਲ ਸੁਣੀ ਹੈ ਜੀ ਕਿ ਅੱਜ ਸ਼ਾਮ ਤੋਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਬੜੇ ਹੀ ਅਦਭੁਤ ਤੇ ਸ਼ਕਤੀਸ਼ਾਲੀ ਖੁਸ਼ਖਬਰੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਜਿਸ ਦੇ ਨਾਲ ਤੁਹਾਡਾ ਜੀਵਨ ਹੀ ਬਦਲ ਜਾਵੇਗਾ। ਤੁਹਾਡੇ ਦੁਸ਼ਮਣਾਂ ਦਾ ਹਾਲ ਜਿਹੜਾ ਹੈ ਉਹ ਇਦਾਂ ਦਾ ਹੋ ਜਾਵੇਗਾ ਜਿਸ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੋਵੇਗੀ। ਦੋਸਤੋ, ਇਸ ਲਈ ਤੁਹਾਡੇ ਅੱਗੇ ਰਿਕੁਐਸਟ ਹੈ ਜੀ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਇੱਕ ਵਰਦਾਨ ਸਾਬਿਤ ਹੋ ਜਾਵੇਗੀ। ਤੁਹਾਡੇ ਲਈ ਇੱਕ ਵਰਦਾਨ ਸਾਬਿਤ ਹੋਵੇਗੀ। ਵੀਡੀਓ ਤੁਹਾਡੀ ਕਿਸਮਤ ਨੂੰ ਚਮਕਾਉਣ ਵਾਲੀ ਹੈ ਅਤੇ ਜੋ ਕੁਝ ਵੀ ਹੋਣ ਵਾਲਾ ਹੈ ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਦਾਂ ਦਾ ਮੌਕਾ ਭਗਵਾਨ ਸਾਰਿਆਂ ਨੂੰ ਹੀ ਦਿੰਦੇ ਹਨ। ਅੱਜ ਸ਼ਾਮ ਚਾਰ ਵਜੇ ਤੋਂ ਬਾਅਦ ਤੁਹਾਡੇ ਜੀਵਨ ਵਿੱਚ ਬੜੀਆਂ ਹੀ ਭਵਿੱਖਬਾਣੀਆਂ ਜੋ ਹਮੇਸ਼ਾ ਦੇ ਲਈ ਸਹੀ ਸਾਬਿਤ ਹੋ ਜਾਣਗੀਆਂ। ਅੱਜ ਤੁਹਾਡਾ ਸੁਪਨਾ ਕੋਈ ਸੱਚ ਹੋ ਜਾਵੇਗਾ। ਇਸ ਵੀਡੀਓ ਨੂੰ ਧਿਆਨ ਨਾਲ ਅੰਤ ਤੱਕ ਵੇਖਣਾ ਜੀ, ਜਿਸ ਦੇ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਜੇਕਰ ਪਹਿਲਾਂ ਹੀ ਕੋਈ ਇਸ ਤਰ੍ਹਾਂ ਦੀ ਭਵਿੱਖਬਾਣੀ ਕਰਦਾ ਹੈ ਤਾਂ ਅੱਜ ਤੁਸੀਂ ਕਰੋੜਾਂ ਦੇ ਮਾਲਿਕ ਹੋ ਜਾਓਗੇ। ਤੁਹਾਡੇ ਆਸ-ਪਾਸ ਦੀ ਹਰ ਚੀਜ਼ ਜਿਸ ਨੂੰ ਤੁਸੀਂ ਪਾਉਣ ਦੀ ਕਾਫੀ ਸਾਲਾਂ ਤੋਂ ਮਿਹਨਤ ਕਰ ਰਹੇ ਸੀ, ਉਹ ਤੁਹਾਡੇ ਲਈ ਸਹੀ ਸਾਬਿਤ ਹੋ ਜਾਵੇਗੀ, ਤੁਹਾਡੇ ਕੋਲ ਆ ਜਾਵੇਗੀ। ਇਸ ਦੇ ਨਾਲ ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਹੁਣ ਕਮੀ ਨਹੀਂ ਰਹਿ ਜਾਵੇਗੀ। ਤੁਹਾਨੂੰ ਹੁਣ ਇਸ ਸਮੇਂ ਚਿੰਤਾ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਹੁਣ ਤੁਹਾਨੂੰ ਪਰੇਸ਼ਾਨ ਹੋਣ ਦੀ ਵੀ ਲੋੜ ਨਹੀਂ ਹੈ, ਕਿਉਂਕਿ ਤੁਹਾਡੀ ਹੁਣ ਕਿਸਮਤ ਚਮਕਣ ਵਾਲੀ ਹੈ। ਇਸ ਵੀਡੀਓ ਦੇ ਮਾਧਿਅਮ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਸਹੀ ਮਾਰਗਦਰਸ਼ਨ ਹੋ ਜਾਵੇਗਾ। ਤੁਹਾਡਾ ਜੀਵਨ ਪੂਰੀ ਤਰ੍ਹਾਂ ਹੀ ਬਦਲਣ ਵਾਲਾ ਹੈ। ਇੱਕ ਝਟਕੇ ਦੇ ਨਾਲ ਹੀ ਤੁਸੀਂ ਧਨ ਦੇ ਨਾਲ ਮਾਲਾ ਮਾਲ ਹੋ ਸਕਦੇ ਹੋ ਅਤੇ ਤੁਹਾਡੇ ਕੋਲ ਸਾਰੀਆਂ ਹੀ ਚੀਜ਼ਾਂ ਉਹ ਹੋਣਗੀਆਂ ਜਿਸ ਨੂੰ ਪਾਉਣ ਦੇ ਲਈ ਤੁਸੀਂ ਕਈ ਸਾਲਾਂ ਤੋਂ ਮਿਹਨਤ ਕਰ ਰਹੇ ਸੀ। ਇਸ ਸਮੇਂ ਤੁਹਾਡੇ ਕੋਲ ਗੱਡੀ, ਘਰ ਤੇ ਧਨ ਦੌਲਤ ਸਭ ਕੁਝ ਹੀ ਤੁਹਾਡੇ ਕਦਮਾਂ ਵਿੱਚ ਹੋਵੇਗਾ।
ਤੁਹਾਡਾ ਜੀਵਨ ਹੁਣ ਪਹਿਲਾਂ ਵਰਗਾ ਬਿਲਕੁਲ ਵੀ ਨਹੀਂ ਰਹੇਗਾ। ਇਹ ਸਭ ਕੁਝ ਹੁਣ ਤੁਹਾਡੇ ਕੋਲ ਦਸ ਗੁਣਾ ਵੱਧ ਜਾਵੇਗਾ। ਇਸ ਗੱਲ ਨੂੰ ਤੁਸੀਂ ਆਪਣੇ ਨਾਲ ਗੰਢ ਬੰਨ੍ਹ ਕੇ ਰੱਖ ਲਓ ਕਿ ਤਿੰਨ ਵੱਡੀਆਂ ਗਲਤੀਆਂ ਹਨ ਜਿਨ੍ਹਾਂ ਨੂੰ ਕਰਨ ਤੋਂ ਤੁਹਾਨੂੰ ਪਰਹੇਜ਼ ਕਰਨਾ ਚਾਹੀਦਾ ਹੈ, ਤਾਂ ਤੁਹਾਡੇ ਜੀਵਨ ਵਿੱਚ ਇੱਕ ਬੜਾ ਵੱਡਾ ਫਿਰ ਬਦਲਾਵ ਆ ਜਾਵੇਗਾ। ਦੋਸਤੋ, ਆਖਿਰ ਉਹ ਤਿੰਨ ਗਲਤੀਆਂ ਕਿਹੜੀਆਂ ਹਨ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਜਿਵੇਂ ਦਲਿੱਦਰਤਾ ਲਿਆ ਰਹੀਆਂ ਹਨ, ਇਸ ਬਾਰੇ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦੱਸਣ ਵਾਲੇ ਹਾਂ ਜੀ। ਦੋਸਤੋ, ਮਾਤਾ ਦੁਰਗਾ ਜੀ ਦੀ ਕਿਰਪਾ ਦੇ ਨਾਲ ਬਹੁਤ ਹੀ ਖਾਸ ਚੀਜ਼ ਤੁਹਾਡੇ ਜੀਵਨ ਵਿੱਚ ਆਉਣ ਵਾਲੀ ਹੈ ਜੋ ਤੁਹਾਡੀ ਹੁਣ ਕਿਸਮਤ ਬਦਲ ਦੇਵੇਗੀ। ਦੋਸਤੋ, ਇਸ ਗੱਲ ਨੂੰ ਤੁਸੀਂ ਬੜੇ ਹੀ ਧਿਆਨ ਨਾਲ ਸੁਣਨਾ ਜੀ, ਜਿਸ ਦੇ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ ਤੇ ਤੁਸੀਂ ਇੱਕ ਝਟਕੇ ਦੇ ਵਿੱਚ ਹੀ ਧਨ ਨਾਲ ਮਾਲਾ ਮਾਲ ਹੋ ਸਕਦੇ ਹੋ। ਦੋਸਤੋ, ਤੁਹਾਨੂੰ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਚੀਜ਼ ਦੇ ਬਾਰੇ ਕਿਸੇ ਨੂੰ ਵੀ ਖਬਰ ਨਹੀਂ ਹੋਣੀ ਚਾਹੀਦੀ। ਹਰ ਕਿਸੇ ਤੋਂ ਤੁਸੀਂ ਇਸ ਗੱਲ ਨੂੰ ਲੁਕਾ ਕੇ ਰੱਖਣਾ ਹੈ, ਬੜੀ ਹੀ ਜ਼ਰੂਰੀ ਹੈ। ਹੁਣ ਗੱਲ ਕਰਦੇ ਹਾਂ ਜੀ, ਉਹ ਕਿਹੜੀ ਚੀਜ਼ ਹੈ ਜੋ ਤੁਸੀਂ ਆਪਣੇ ਕੋਲ ਰੱਖਣੀ ਹੈ ਤੇ ਤੁਹਾਡੀ ਉਹ ਕਿਸਮਤ ਬਦਲ ਦੇਵੇਗੀ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਉਹ ਕਿਹੜੀਆਂ ਤਿੰਨ ਗਲਤੀਆਂ ਹਨ ਜਿਹੜੀਆਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਿਲਕੁਲ ਵੀ ਨਹੀਂ ਕਰਨਾ। ਪਹਿਲੀ ਗਲਤੀ ਹੈ ਜੀ, ਕਿਸੇ ਤੇ ਅੱਖ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ। ਅਕਸਰ ਹੀ ਇਸ ਰਾਸ਼ੀ ਵਾਲੇ ਲੋਕ ਹਰ ਕਿਸੇ ਤੇ ਭਰੋਸਾ ਬੜੀ ਜਲਦੀ ਕਰ ਲੈਂਦੇ ਹਨ, ਜਿਸ ਦੇ ਨਾਲ ਇਹਨਾਂ ਦਾ ਜ਼ਿਆਦਾ ਵਿਸ਼ਵਾਸ ਹੁੰਦਾ ਹੈ, ਪਰ ਉਹ ਲੋਕ ਇਹਨਾਂ ਨੂੰ ਫਿਰ ਧੋਖਾ ਦੇ ਦਿੰਦੇ ਹਨ। ਇਸ ਲਈ ਦੋਸਤੋ, ਕਿਸੇ ਤੇ ਵੀ ਅੱਖ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ, ਇਹ ਤੁਹਾਡੀ ਬੜੀ ਵੱਡੀ ਗਲਤੀ ਸਾਬਿਤ ਹੋ ਸਕਦੀ ਹੈ। ਦੂਸਰੀ ਗਲਤੀ, ਤੁਸੀਂ ਆਪਣੇ ਦੇਵੀ ਦੇਵਤਿਆਂ ਦੇ ਉੱਪਰ ਵਿਸ਼ਵਾਸ ਜੇਕਰ ਕਰਦੇ ਹੋ ਤੇ ਪਰ ਜਦੋਂ ਤੁਸੀਂ ਉਹਨਾਂ ਨੂੰ ਕੋਈ ਵਰਦਾਨ ਮੰਗਦੇ ਹੋ ਤਾਂ ਸੰਕੋਚ ਕਰ ਲੈਂਦੇ ਹੋ ਮਨ ਹੀ ਮਨ ਦੇ ਵਿੱਚ ਅਤੇ ਸੋਚਦੇ ਹੋ ਕਿ ਕੀ ਇਹ ਮੈਨੂੰ ਮਿਲ ਜਾਵੇਗਾ ਜਾਂ ਨਹੀਂ ਮਿਲੇਗਾ। ਦੋਸਤੋ, ਇੱਦਾਂ ਸੋਚਣਾ ਬਿਲਕੁਲ ਹੀ ਗਲਤ ਹੈ। ਜੇਕਰ ਤੁਸੀਂ ਕਿਸੇ ਵੀ ਦੇਵੀ ਦੇਵਤਾ ਤੋਂ ਕੁਝ ਮੰਗਦੇ ਹੋ ਤਾਂ ਆਪਣਾ ਪੂਰਨ ਵਿਸ਼ਵਾਸ ਤੁਹਾਨੂੰ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਆਪ ਮੰਗ ਰਹੇ ਹੋ ਤਾਂ ਉਹ ਆਪਣੇ ਦੇਵੀ ਦੇਵਤਿਆਂ ਦੇ ਕੋਲੋਂ ਮਾਤਾ ਦੀ ਸ਼ਕਤੀ ਦੇ ਅਨੁਸਾਰ ਵਿਸ਼ਵਾਸ ਰੱਖ ਕੇ ਮੰਗੋ, ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਤੁਹਾਨੂੰ ਇਸ ਪ੍ਰਤੀ ਕਦੇ ਵੀ ਵਿਚਾਰ ਨਹੀਂ ਕਰਨਾ ਚਾਹੀਦਾ ਕਿ ਇਹ ਚੀਜ਼ ਮੈਨੂੰ ਮਿਲੇਗੀ ਜਾਂ ਨਹੀਂ। ਹਰ ਇੱਕ ਚੀਜ਼ ਨੂੰ ਆਪਣੇ ਦੇਵੀ ਦੇਵਤਿਆਂ ਦੇ ਕੋਲੋਂ ਵਿਸ਼ਵਾਸ ਦੇ ਨਾਲ ਹੀ ਮੰਗਣਾ ਹੈ, ਤਾਂ ਇਹ ਤੁਹਾਡੇ ਲਈ ਫਿਰ ਚਮਤਕਾਰ ਸਾਬਿਤ ਗੱਲ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਜੀ ਤਿੰਨ ਗਲਤੀਆਂ ਤੋਂ ਬਚਣ ਦੀ, ਕਿ ਜੇਕਰ ਤੁਸੀਂ ਇੱਕ ਦਿਨ ਇਹ ਚੀਜ਼ ਤੁਹਾਨੂੰ ਫਿਰ ਜ਼ਰੂਰ ਮਿਲ ਜਾਵੇਗੀ। ਤੁਹਾਡੇ ਲਈ ਇਹ ਭਾਗ ਬਦਲਣ ਵਾਲੀ ਚੀਜ਼ ਹੈ। ਤੁਹਾਡਾ ਜੀਵਨ ਰਾਤੋਂ ਰਾਤ ਹੀ ਬਦਲ ਜਾਵੇਗਾ, ਤੁਸੀਂ ਖੁਦ ਮਹਿਸੂਸ ਕਰੋਗੇ। ਤੁਹਾਡੇ ਲਈ ਸਹੀ ਮਾਰਗ ਤੇ ਕਦਮ ਆ ਜਾਵੇਗਾ।
ਹੁਣ ਗੱਲ ਕਰਦੇ ਹਾਂ ਜੀ ਤੀਸਰੀ ਗਲਤੀ ਦੀ, ਤੁਹਾਨੂੰ ਤੁਹਾਡੇ ਜੀਵਨ ਦੇ ਵਿੱਚ ਜਿਹੜੀ ਨਹੀਂ ਕਰਨੀ ਚਾਹੀਦੀ। ਉਹ ਤੀਸਰੀ ਗਲਤੀ ਹੈ ਜੀ, ਕਿਸੇ ਵੀ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਸਮੇਂ ਆਪਣੀ ਬੋਲ ਬਾਣੀ ਦੇ ਉੱਤੇ ਤੁਸੀਂ ਧਿਆਨ ਰੱਖਣਾ ਹੈ। ਕਿਸੇ ਨੂੰ ਵੀ ਬੁਰਾ ਵਿਵਹਾਰ ਨਹੀਂ ਕਰਨਾ ਤੇ ਨਾ ਹੀ ਆਪਣੀ ਬੋਲ ਬਾਣੀ ਦੇ ਅਨੁਸਾਰ ਕਿਸੇ ਨੂੰ ਅਪਮਾਨਜਨਕ ਸ਼ਬਦ ਬੋਲਣੇ ਹਨ, ਭਾਵ ਕਿ ਕਿਸੇ ਦੀ ਬੇਇੱਜ਼ਤੀ ਨਹੀਂ ਕਰਨੀ। ਕਿਸੇ ਵੀ ਗੱਲ ਤੇ ਤੁਰੰਤ ਤੁਸੀਂ ਗੁੱਸਾ ਨਹੀਂ ਕਰਨਾ, ਹਰ ਗੱਲ ਨੂੰ ਸੋਚ ਸਮਝ ਕੇ ਹੀ ਕਰਨਾ ਹੈ ਤੇ ਸੋਚ ਸਮਝ ਕੇ ਹੀ ਹਰ ਇੱਕ ਕੰਮ ਦੇ ਲਈ ਕਦਮ ਉਠਾਉਣਾ ਹੈ। ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਚੰਗੇ ਤੋਂ ਚੰਗੇ ਵਿਚਾਰ ਕਰ ਲੈਣੇ ਹਨ ਤੇ ਫਿਰ ਹੀ ਉਸ ਕੰਮ ਨੂੰ ਕਰਨ ਲਈ ਆਪਣੇ ਕਦਮ ਅੱਗੇ ਵਧਾਉਣੇ ਹਨ। ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਕਿੰਨਾ ਹੀ ਸਹੀ ਹੋ ਜਾਂ ਗਲਤ ਹੋਵੇ, ਤੁਸੀਂ ਆਪਣੇ ਇਹ ਤਿੰਨ ਗਲਤੀਆਂ ਨੂੰ ਸੁਧਾਰ ਲੈਣਾ ਹੈ। ਧਿਆਨ ਰੱਖਦੇ ਹੋ, ਜੇਕਰ ਤੁਸੀਂ ਇਹਨਾਂ ਤਿੰਨ ਗਲਤੀਆਂ ਦਾ ਤੁਹਾਡਾ ਜੀਵਨ ਹੀ ਬਦਲ ਜਾਵੇਗਾ। ਦੁਨੀਆ ਵਾਲੇ ਤੁਹਾਡੀ ਤਰੱਕੀ ਵੇਖ ਕੇ ਹੈਰਾਨ ਰਹਿ ਜਾਣਗੇ। ਹੁਣ ਗੱਲ ਕਰਦੇ ਹਾਂ ਜੀ, ਆਪਣੇ ਮੁਹੱਲੇ ਤੋਂ ਸਭ ਤੋਂ ਅਮੀਰ ਇਨਸਾਨ ਤੁਸੀਂ ਬਣ ਜਾਓਗੇ, ਇਹ ਤੁਹਾਨੂੰ ਗਰੰਟੀ ਹੈ, ਕਿਉਂਕਿ ਤੁਹਾਡੀ ਜ਼ਿੰਦਗੀ ਵਿੱਚ ਹੁਣ ਇੱਕ ਚਮਤਕਾਰੀ ਪਰਿਵਰਤਨ ਹੋਣ ਵਾਲਾ ਹੈ। ਦੋਸਤੋ, ਬੜੀ ਵੱਡੀ ਤੁਹਾਨੂੰ ਇਸ ਸਮੇਂ ਖੁਸ਼ਖਬਰੀ ਮਿਲ ਜਾਵੇਗੀ। ਹਜ਼ਾਰਾਂ ਹੀ ਸਾਲਾਂ ਤੋਂ ਲੋਕ ਤਪੱਸਿਆ ਕਰ ਰਹੇ ਹਨ ਸਤਯੁਗ ਦੀ ਕਿ ਐਦਾਂ ਦਾ ਸ਼ੁਭ ਸਮਾਂ ਸਾਬਿਤ ਹੋ ਜਾਵੇ, ਖੁਸ਼ਖਬਰੀ ਤੁਹਾਨੂੰ ਮਿਲ ਜਾਵੇ। ਸਤਯੁਗ ਦੇ ਵਿੱਚ ਲੋਕ ਅਤਿਅੰਤ ਸ਼ਕਤੀਸ਼ਾਲੀ ਹੁੰਦੇ ਸਨ ਤੇ ਜੋ ਕੁਝ ਵੀ ਚਾਹੁੰਦੇ ਸਨ ਇੱਕ ਝਟਕੇ ਵਿੱਚ ਉਹਨਾਂ ਨੂੰ ਮਿਲ ਜਾਂਦਾ ਸੀ। ਹੁਣ ਉਸੇ ਹੀ ਤਰ੍ਹਾਂ ਤੁਹਾਡੀ ਜ਼ਿੰਦਗੀ ਵਿੱਚ ਵੀ ਚਮਤਕਾਰੀ ਬਦਲਾਵ ਹੋ ਜਾਵੇਗਾ। ਤੁਹਾਡੇ ਅੰਦਰ ਇੱਕ ਵਿਸ਼ੇਸ਼ ਦੈਵੀ ਸ਼ਕਤੀ ਪ੍ਰਵੇਸ਼ ਕਰਨ ਵਾਲੀ ਹੈ, ਜਿਸ ਦੇ ਨਾਲ ਤੁਹਾਡੇ ਤੇ ਅਧਿਕ ਸ਼ਕਤੀਸ਼ਾਲੀ ਪ੍ਰਭਾਵ ਬਣ ਜਾਵੇਗਾ। ਇਸ ਸ਼ਕਤੀ ਦੇ ਨਾਲ ਤੁਸੀਂ ਜੋ ਵੀ ਚਾਹੋਗੇ ਤੁਹਾਨੂੰ ਉਹੀ ਆਸਾਨੀ ਦੇ ਨਾਲ ਮਿਲ ਜਾਵੇਗਾ। ਤੁਹਾਡੇ ਕੋਲ ਹੁਣ ਉਹ ਸਾਰੀਆਂ ਹੀ ਚੀਜ਼ਾਂ ਹੋਣਗੀਆਂ ਜਿਨ੍ਹਾਂ ਦੀ ਤੁਸੀਂ ਕਦੇ ਆਸ ਵੀ ਕੀਤੀ ਸੀ। ਇਸ ਸ਼ਕਤੀ ਦਾ ਉਪਯੋਗ ਕਰਕੇ ਤੁਸੀਂ ਨਾ ਕੇਵਲ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹੋ, ਬਲਕਿ ਤੁਸੀਂ ਆਪਣੇ ਪਿੰਡ ਜਾਂ ਮੁਹੱਲੇ ਦੇ ਭਾਗਸ਼ਾਲੀ ਲੱਕੀ ਵਿਅਕਤੀ ਸਾਬਿਤ ਹੋ ਜਾਵੋਗੇ। ਹੁਣ ਤੁਹਾਡੇ ਲਈ ਸਮਾਂ ਪੱਖ ਵਿੱਚ ਹੈ, ਇਸ ਦਾ ਬੜਾ ਹੀ ਭਰਪੂਰ ਲਾਭ ਉਠਾਓ। ਹੁਣ ਤੁਹਾਨੂੰ ਧਨ ਨਾਲ ਮਾਲਾਮਾਲ ਹੋਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਸੀਂ ਆਪਣੀਆਂ ਇਹਨਾਂ ਤਿੰਨ ਗਲਤੀਆਂ ਦੇ ਵਿੱਚ ਬਹੁਤ ਹੀ ਸੁਧਾਰ ਲਿਆਉਣਾ ਹੈ। ਤੁਹਾਡੇ ਲਈ ਇਹ ਅਦਭੁਤ ਜਾਣਕਾਰੀ ਸਾਬਿਤ ਹੋਵੇਗੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਕਿਰਪਾ ਕਰਕੇ ਲਾਈਕ ਕਰ ਦੇਣਾ ਜੀ। ਦੋਸਤੋ, ਇਹ ਦੈਵੀ ਸ਼ਕਤੀ ਤੁਹਾਡੇ ਅੰਦਰ ਇਸ ਲਈ ਪ੍ਰਵੇਸ਼ ਕਰਨ ਵਾਲੀ ਹੈ ਕਿਉਂਕਿ ਤੁਸੀਂ ਆਪਣੇ ਪਿਛਲੇ ਜਨਮ ਦੇ ਵਿੱਚ ਬਹੁਤ ਹੀ ਚੰਗੇ ਕਰਮ ਕੀਤੇ ਸਨ। ਤੁਹਾਡੀ ਪਿਛਲੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਤੁਸੀਂ ਮਦਦ ਕੀਤੀ ਸੀ ਅਤੇ ਵਿਸ਼ੇਸ਼ ਰੂਪ ਵਿੱਚ ਤੁਸੀਂ ਗਊ ਮਾਤਾ ਦੀ ਵੀ ਸੇਵਾ ਕੀਤੀ ਸੀ। ਇਸ ਕਾਰਨ ਇਹ ਦੈਵੀ ਸ਼ਕਤੀ ਤੁਹਾਡੇ ਅੰਦਰ ਪ੍ਰਵੇਸ਼ ਕਰਨਾ ਚਾਹੁੰਦੀ ਹੈ। ਜਦੋਂ ਇਹ ਦੈਵੀ ਸ਼ਕਤੀ ਤੁਹਾਡੇ ਅੰਦਰ ਪ੍ਰਵੇਸ਼ ਕਰੇਗੀ ਤਾਂ ਉਸ ਦੇ ਬਾਅਦ ਤੁਹਾਡੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿ ਜਾਵੇਗੀ। ਇਸ ਸ਼ਕਤੀ ਦੀ ਕਿਰਪਾ ਦੇ ਨਾਲ ਤੁਹਾਡੇ ਕੋਲ ਧਨ ਦੌਲਤ, ਘਰ, ਹੀਰਾ ਮੋਤੀ, ਸੋਨਾ ਚਾਂਦੀ, ਤੁਹਾਡੇ ਕੋਲ ਜੋ ਵੀ ਤੁਸੀਂ ਮੰਗੋਗੇ ਤੁਹਾਨੂੰ ਮਿਲ ਜਾਵੇਗਾ। ਤੁਸੀਂ ਨਿਰਸਵਾਰਥ ਭਾਵ ਦੇ ਨਾਲ ਲੋਕਾਂ ਦੀ ਮਦਦ ਕਰਨੀ ਹੋਵੇਗੀ। ਜੇਕਰ ਤੁਸੀਂ ਗਰੀਬ ਲੋਕਾਂ ਦੀ ਵੀ ਮਦਦ ਕਰੋਗੇ ਤਾਂ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਜਿੰਨਾ ਜ਼ਿਆਦਾ ਤੁਸੀਂ ਕਿਸੇ ਦੀ ਮਦਦ ਕਰੋਗੇ, ਓਨੇ ਹੀ ਜ਼ਿਆਦਾ ਤੁਸੀਂ ਧਨ ਨਾਲ ਮਾਲਾ ਮਾਲ ਹੋ ਜਾਵੋਗੇ, ਕਿਉਂਕਿ ਇਹ ਦੈਵੀ ਸ਼ਕਤੀ ਕੋਈ ਆਮ ਸ਼ਕਤੀ ਨਹੀਂ ਹੈ, ਬਲਕਿ ਮਾਤਾ ਲਕਸ਼ਮੀ ਜੀ ਆਪ ਹਨ। ਜਦੋਂ ਵੀ ਮਾਤਾ ਲਕਸ਼ਮੀ ਕਿਸੇ ਤੇ ਮਿਹਰਬਾਨ ਹੋ ਜਾਂਦੇ ਹਨ, ਉਸ ਦਾ ਜੀਵਨ ਫਿਰ ਪੂਰੀ ਤਰ੍ਹਾਂ ਹੀ ਬਦਲ ਜਾਂਦਾ ਹੈ। ਅਤੇ ਹੁਣ ਇੱਦਾਂ ਦਾ ਸਾਥ ਦੇਣ ਵਾਲੇ ਹਨ ਤੁਹਾਡਾ ਤੁਹਾਡਾ ਭਾਗ ਹੀ ਚਮਕਣ ਵਾਲਾ ਹੈ। ਤੁਹਾਡਾ ਜੀਵਨ ਹੁਣ ਪੂਰੀ ਤਰ੍ਹਾਂ ਬਦਲ ਜਾਵੇਗਾ। ਇਹੀ ਕਾਰਨ ਹੈ ਕਿ ਤੁਹਾਨੂੰ ਸ਼ੁਰੂਆਤ ਤੋਂ ਹੀ ਜੇਕਰ ਅਸੀਂ ਇਹ ਕਹਿ ਚੁੱਕੇ ਹਾਂ ਕਿ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਖਬਰੀਆਂ ਆਉਣ ਵਾਲੀਆਂ ਹਨ ਤਾਂ ਜ਼ਰੂਰ ਆ ਜਾਣਗੀਆਂ। ਤੁਸੀਂ ਦੁਨੀਆ ਦੇ ਸ਼ਕਤੀਸ਼ਾਲੀ ਵਿਅਕਤੀ ਬਣ ਜਾਓਗੇ। ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ। ਤੁਹਾਡੇ ਅੰਦਰ ਸ਼ਕਤੀ ਤੇ ਸਮੁਦਾਇ ਦੇ ਵਿੱਚ ਬਹੁਤ ਹੀ ਜੀਵਨ ਸਵਾਰਨ ਦਾ ਤੁਹਾਨੂੰ ਮੌਕਾ ਮਿਲ ਜਾਵੇਗਾ, ਜਿਸ ਨੂੰ ਵੇਖ ਕੇ ਲੋਕ ਹੈਰਾਨ ਰਹਿ ਜਾਣਗੇ। ਪਲ ਭਰ ਦੇ ਵਿੱਚ ਹੀ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ। ਤੁਹਾਨੂੰ ਸਾਰੀਆਂ ਹੀ ਸੁੱਖ ਸੁਵਿਧਾਵਾਂ ਮਿਲ ਜਾਣਗੀਆਂ। ਤੁਹਾਡਾ ਜੀਵਨ ਹੁਣ ਇੱਕ ਨਵੇਂ ਮੋੜ ਤੇ ਪਹੁੰਚਣ ਵਾਲਾ ਹੈ ਅਤੇ ਤੁਸੀਂ ਜਲਦ ਹੀ ਆਪਣੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਓਗੇ। ਇਹ ਤੁਹਾਨੂੰ ਖੁਦ ਅਨੁਭਵ ਹੋਵੇਗਾ। ਦੁਨੀਆ ਵਿੱਚ ਕੋਈ ਵੀ ਐਸਾ ਵਿਅਕਤੀ ਨਹੀਂ ਹੈ ਜੋ ਨਾ ਚਾਹੁੰਦਾ ਹੋਵੇ ਕਿ ਮੈਂ ਅਮੀਰ ਹੋਵਾਂ। ਜੇਕਰ ਕੋਈ ਗਰੀਬ ਜਨਮਿਆ ਹੈ ਤਾਂ ਉਸ ਨੂੰ ਜ਼ਰੂਰੀ ਨਹੀਂ ਕਿ ਉਹ ਗਰੀਬ ਹੀ ਮਰੇਗਾ। ਜੇਕਰ ਉਹ ਮਿਹਨਤ ਕਰ ਲੈਂਦਾ ਹੈ ਤਾਂ ਉਸ ਕੋਲ ਵੀ ਅਮੀਰੀ ਆ ਸਕਦੀ ਹੈ। ਸੋ ਇਸ ਤਰ੍ਹਾਂ ਤੁਹਾਡੇ ਜੀਵਨ ਵਿੱਚ ਵੀ ਚੰਗੇ ਬਦਲਾਵ ਹੋ ਜਾਣਗੇ। ਤੁਸੀਂ ਉਹਨਾਂ ਤਿੰਨ ਗਲਤੀਆਂ ਤੋਂ ਬਹੁਤ ਹੀ ਪਰਹੇਜ਼ ਕਰਨਾ ਹੈ। ਜਿਹੜੇ ਵਿਅਕਤੀ ਚੰਗੇ ਕਰਮ ਕਰਦੇ ਹਨ, ਉਹਨਾਂ ਦੇ ਉੱਪਰ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਵਰਸ ਜਾਂਦਾ ਹੈ। ਉਹਨਾਂ ਦਾ ਇੱਕ ਦਿਨ ਭਾਗ ਹੀ ਬਦਲ ਜਾਂਦਾ ਹੈ। ਉਹ ਇੱਕ ਪਲ ਵਿੱਚ ਹੀ ਆਪਣੇ ਜੀਵਨ ਵਿੱਚ ਵੱਡਾ ਬਦਲਾਵ ਲੈ ਕੇ ਆਉਂਦੇ ਹਨ। ਦੋਸਤੋ, ਇੱਕ ਚੇਤਾਵਨੀ ਹੈ ਕਿ ਬਹੁਤ ਵੱਡੀ ਗਲਤੀ ਤੁਸੀਂ ਭੁੱਲ ਕੇ ਵੀ ਨਾ ਕਰੋ, ਨਹੀਂ ਤਾਂ ਤੁਹਾਨੂੰ ਜੀਵਨ ਵਿੱਚ ਬੜਾ ਵੱਡਾ ਸੰਕਟ ਆ ਸਕਦਾ ਹੈ, ਕਿਉਂਕਿ ਤੁਹਾਡੇ ਜੀਵਨ ਵਿੱਚ ਇੱਕ ਖਤਰਨਾਕ ਦੁਸ਼ਮਣ ਛਿਪਿਆ ਹੋਇਆ ਹੈ। ਤੁਹਾਡੇ ਲਈ ਉਹ ਪਰੇਸ਼ਾਨੀ ਦਾ ਕਾਰਨ ਬਣ ਸਕਦਾ ਹੈ। ਇਹ ਦੁਸ਼ਮਣ ਤੁਹਾਨੂੰ ਬਹੁਤ ਕਰੀਬ ਤੋਂ ਤੁਹਾਡੇ ਆਸ-ਪਾਸ ਹੀ ਹੈ ਅਤੇ ਉਹ ਹੌਲੀ-ਹੌਲੀ ਤੁਹਾਡੇ ਜੀਵਨ ਵਿੱਚ ਦਖਲ ਦੇ ਰਿਹਾ ਹੈ।
ਇਹ ਇੱਕ ਵਿਅਕਤੀ ਹੈ ਜੋ ਪਿਛਲੇ ਕੁਝ ਸਾਲਾਂ ਤੋਂ ਤੁਹਾਡੇ ਪਰਿਵਾਰ ਤੇ ਕੋਈ ਜਾਦੂ ਟੂਣਾ ਕਰ ਰਿਹਾ ਸੀ। ਇਸ ਵਜ੍ਹਾ ਦੇ ਨਾਲ ਤੁਹਾਡੇ ਜੀਵਨ ਵਿੱਚ ਹੁਣ ਤੁਸੀਂ ਅੱਗੇ ਵੱਧ ਨਹੀਂ ਸੀ ਪਾ ਰਹੇ ਅਤੇ ਨਾਲ ਹੀ ਤੁਸੀਂ ਜੇਕਰ ਉਸ ਸਮੇਂ ਦੀ ਕਾਫੀ ਮਿਹਨਤ ਵੀ ਕਰ ਰਹੇ ਸੀ, ਪਰ ਉਸ ਦੇ ਬਾਵਜੂਦ ਵੀ ਤੁਹਾਨੂੰ ਸਫਲਤਾ ਨਹੀਂ ਸੀ ਮਿਲ ਰਹੀ, ਤਾਂ ਇਹ ਦੁਸ਼ਮਣ ਤੁਹਾਡੇ ਵਪਾਰ ਵਿੱਚ ਰੁਕਾਵਟ ਬਣ ਰਿਹਾ ਸੀ, ਤੁਹਾਡੀ ਨੌਕਰੀ ਦੀ ਤਰੱਕੀ ਵਿੱਚ ਰੁਕਾਵਟ ਬਣ ਗਿਆ ਸੀ। ਇਹੀ ਕਾਰਨ ਹੈ ਕਿ ਤੁਹਾਡੇ ਜੀਵਨ ਵਿੱਚ ਇੰਨੀਆਂ ਪਰੇਸ਼ਾਨੀਆਂ ਆ ਚੁੱਕੀਆਂ ਸਨ। ਪਰ ਦੋਸਤੋ, ਤੁਹਾਨੂੰ ਹੁਣ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਸਮੱਸਿਆਵਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਜੇਕਰ ਤੁਸੀਂ ਪਿਛਲੇ ਸਮੇਂ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਸੀ, ਤਾਂ ਹੁਣ ਤੁਹਾਡਾ ਜੀਵਨ ਸੁਖਮਈ ਹੋ ਜਾਵੇਗਾ। ਇਹ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਰਹਿਣ ਵਾਲੀ ਹੈ। ਜਿੰਨਾ ਵੀ ਹੋ ਸਕੇ ਤੁਸੀਂ ਆਪਣੀ ਗੱਲ ਨੂੰ ਆਪਣੇ ਤੱਕ ਹੀ ਸੀਮਤ ਰੱਖਣਾ ਹੈ। ਹਰ ਕਿਸੇ ਦੇ ਨਾਲ ਆਪਣੇ ਘਰ ਪਰਿਵਾਰ ਦੀ ਗੱਲ ਨੂੰ ਸ਼ੇਅਰ ਨਹੀਂ ਕਰਨਾ, ਨਹੀਂ ਤਾਂ ਇਹਨਾਂ ਗੱਲਾਂ ਦੇ ਵਿੱਚੋਂ ਹੀ ਤੁਹਾਡੇ ਛਿਪੇ ਹੋਏ ਭੇਤ ਲੈ ਕੇ ਕੋਈ ਤੁਹਾਡੇ ਨਾਲ ਦੁਸ਼ਮਣੀ ਪਵਾ ਸਕਦਾ ਹੈ, ਜਿਸ ਦੇ ਨਾਲ ਤੁਹਾਨੂੰ ਕਾਫੀ ਨੁਕਸਾਨ ਹੋ ਜਾਵੇਗਾ। ਧੰਨਵਾਦ।